ਹਾਂਜੀ, ਅੱਜ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਆਪਾਂ ਆਪਣੀ ਕੋਠੀ ਵਿਖਾਉਂਦੇ ਆ। ਦੇਖੋ ਅੱਗੋਂ ਫਰੰਟ ਦੇਖੋ, ਸਾਰਿਆਂ ਨੂੰ ਆਪਣੀ ਕੋਠੀ ਵਿਖਾਉਣੀ ਆ। ਤੇ ਇੱਧਰ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਚੜ੍ਹਿਆ ਹੁੰਦਾ ਮੀਂਹ ਬਹੁਤ ਜ਼ਿਆਦੇ, ਤੇ ਮੌਸਮ ਵੀ ਬਾਹਲਾ ਸੋਹਣਾ ਹੋਇਆ ਪਿਆ। ਦੇਖੋ ਬਹੁਤ ਘੈਂਟ ਲੱਗ ਰਿਹਾ। ਤੇ ਆਹ ਆਪਣਾ ਪਾਰਕ ਦੇਖ ਲਓ ਕਿੰਨਾ ਹਰਿਆ ਭਰਿਆ ਹੋ ਗਿਆ। ਹੁਣ ਮੀਂਹ ਪੈਂਦੇ ਆ ਨਾ, ਤੇ ਨਾਲੇ ਤਾਂ ਆਪਣੇ ਕਰੇਲੇ ਲੱਗਣ ਲੱਗ ਗਏ, ਤੇ ਵੇਖੋ ਬੱਲਾਂ ਵਧੀਆ ਸੋਹਣੀਆਂ ਹੋ ਗਈਆਂ, ਹਰਿਆ ਭਰਿਆ ਬਣ ਗਿਆ ਵਧੀਆ ਆਪਣਾ ਪਾਰਕ। ਕਰੇਲੇ ਹੁਣ ਨਾ ਆਪਣੇ ਛੋਟੇ ਕਰੇਲੇ, ਝੜ ਕਰੇਲੇ ਹੁੰਦੇ ਜਿਹੜੇ ਛੋਟੇ, ਉਹ ਵੀ ਲੈਣ ਲੱਗ ਗਏ ਵਧੀਆ। ਅੱਜ ਸਰਦਾਰ ਜੀ ਨੇ ਇੱਕ ਕੌਲੀ ਤੋੜੀ ਆ, ਪੂਰੀ ਇੱਕ ਕੌਲੀ ਬਣ ਗਈ। ਤੇ ਇੱਧਰ ਆਪਾਂ ਚਾਹ ਬਣਾਉਣੇ, ਚਾਹ ਦਾ ਸਮਾਨ ਪਾ ਕੇ ਰੱਖ ਰੱਖਿਆ ਹੈਗਾ। ਇੱਧਰ ਆਪਾਂ ਧਰਤੀ ਚਾਹ। ਗੈਸ ਕਰਤਾ ਔਨ, ਸੌਂਫ, ਲੌਂਗ, ਇਲਾਇਚੀਆਂ ਤੇ ਜਵੈਣ, ਲੌਂਗ, ਸਾਰਾ ਸਮਾਨ ਪਾਤਾ ਆਪਾਂ। ਤੇ ਤੁਲਸੀ ਵੀ ਪਾਵਾਂਗੇ ਥੋੜ੍ਹੀ ਜਿਹੀ, ਸੁੱਕੀ ਵੀ ਆਪਣੇ ਪਈ ਆ ਨਾ, ਉਹ ਵੀ ਨਾਲ ਹੀ ਵਿੱਚ ਮੈਚ ਕਰ ਲਈ ਆਪਾਂ, ਮਿਲਾਤੀ ਸੀ ਤੁਲਸੀ। ਤੇ ਇਹਨੂੰ ਥੋੜ੍ਹਾ ਜਿਹਾ ਆ ਗਿਆ ਉਬਾਲਾ। ਬਹੁਤ ਟੇਸਟੀ ਬਣਦੀ ਐ। ਜੇ ਆਪਾਂ ਪਹਿਲਾਂ ਇਹਨੂੰ ਉਹ ਕਰ ਲਈਏ ਨਾ, ਸਾਰੇ ਸਮਾਨ ਨੂੰ ਉਬਾਲਾ ਚੰਗੀ ਤਰ੍ਹਾਂ ਨਾਲ ਦਵਾ ਲਈਏ, ਦੁੱਧ ਪਾ ਕੇ ਭਾਵੇਂ ਘੱਟ ਉਬਾਲਾ ਦਵਾਈਏ ਆਪਾਂ। ਇਹਦਾ ਸਾਰੇ ਨਾ ਰਸ ਵਧੀਆ ਨਿਕਲ ਆਉਂਦਾ ਜਿਹੜੀਆਂ ਆਪਾਂ ਚੀਜ਼ਾਂ ਪਾਈਆਂ ਨਾ। ਹੁਣ ਗੁੜ ਐਡ ਕਰ ਦਿੰਨੇ ਆਪਾਂ। ਆਪਾਂ ਗੁੜ ਦੀ ਚਾਹ ਪੀਂਦੇ ਹਾਂ, ਆਪਾਂ ਕਦੇ ਵੀ ਚੀਨੀ ਨਹੀਂ ਵਰਤੀ। ਗੁੜ ਸਿਹਤ ਵਾਸਤੇ ਬਹੁਤ ਵਧੀਆ।
ਚੰਗੀ ਤਰ੍ਹਾਂ ਨਾਲ ਉਬਾਲ ਲੈਣਾ ਆਪਾਂ। ਆਪਾਂ ਪੱਤੀ ਐਡ ਕਰਤੀ ਹੁਣ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਉਬਾਲਾ ਵੈਸੇ ਤਾਂ ਆ ਗਿਆ, ਹੁਣ ਬਸ ਪੱਤੀ ਪਾ ਕੇ ਥੋੜ੍ਹਾ ਹੀ ਉਬਾਲਾ ਦੇਵਾਂਗੇ। ਦੇਖੋ ਕਿੰਨੀ ਵਧੀਆ ਬਣ ਗਈ। ਇੱਕ ਗਲਾਸ ਆਪਾਂ ਦੁੱਧ ਦਾ ਐਡ ਕਰ ਦਾਂਗੇ, ਪੂਰੀ ਸੰਘਣੀ ਬਣ ਜੇ ਜਿਹੜੀ। ਪਾਣੀ ਬਹੁਤ ਘੱਟ ਪਾਉਂਦੇ ਹਾਂ ਆਪਾਂ। ਦੇਖੋ ਜੀ ਕਿੰਨੀ ਵਧੀਆ ਬਣ ਗਈ ਆਪਣੀ ਚਾਹ, ਹੋ ਗਈ ਤਿਆਰ। ਜਿਹਨੇ ਪੀਣੀ ਆ ਭਾਈ ਆ ਜਾਓ, ਫੇਰ ਨਾ ਕਿਹੋ ਵੀ ਸਾਡਾ ਨਾਂ ਨਹੀਂ ਲਿਆ। ਪੰਜ ਚਾਰ ਉਬਾਲੇ ਦੇ ਲੈਂਦੇ ਬਸ ਸਿਮ ਤੇ ਕਰਕੇ ਆਪਾਂ, ਜ਼ਿਆਦਾ ਨਹੀਂ। ਚਲੋ ਜੀ, ਹੁਣ ਆਪਾਂ ਪਾ ਲੈਂਦੇ ਹਾਂ ਕੱਪਾਂ 'ਚ। ਜਿਹਨੂੰ ਜਿਹਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਚੈਨਲ ਨੂੰ, ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਕਿਵੇਂ ਦੀ ਬਣੀ ਆ। ਇੰਨੇ ਨਾਲ ਹੌਸਲਾ ਵੱਧਦਾ ਬੰਦੇ ਦਾ ਨਾ। ਆ ਪਾ ਲਈ ਆਪਾਂ ਕੱਪਾਂ 'ਚ ਹੁਣ, ਤੇ ਹੁਣ ਆਪਾਂ ਬਹਿ ਕੇ ਪੀ ਲਾਂਗੇ ਉੱਧਰ ਬੈੱਡ ਤੇ। ਇਹ ਦੂਜੀ ਵਾਰ ਵਾਲੀ ਬਣਾਈ ਆ ਆਪਾਂ, ਇੱਕ ਵਾਰੀ ਤਾਂ ਸੁਬਾਹ ਹੀ ਪੀ ਲੈਂਦੇ ਆ ਪਹਿਲਾਂ। ਬਹੁਤ ਟੇਸਟੀ ਬਣੀ ਆ। ਇਹਦੇ ਨਾਲ ਹੀ ਆਪਾਂ।